ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ ਤੇ ਬਹੁਤ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ koti sweater ਤੇ ਪਾ ਸਕਦੇ ਹਾਂ, ladies koti ਤੇ ਵੀ ਪਾ ਸਕਦੇ ਹਾਂ, ਜੈਂਟਸ koti ਤੇ ਵੀ ਪਾ ਸਕਦੇ ਹਾਂ, ਕਿਸੇ ਵੀ koti sweater ਤੇ ਪਾ ਸਕਦੇ ਹਾਂ। ਤੇ ਇਹ ਵਾਲਾ ਡਿਜ਼ਾਈਨ ਜਿਹੜਾ ਆਪਾਂ ਦੋ ਤਰੀਕਿਆਂ ਦੇ ਨਾਲ ਬਣਾ ਸਕਦੇ ਹਾਂ। ਇੱਕ ਤਰੀਕੇ ਦੇ ਨਾਲ ਮੈਂ ਤੁਹਾਨੂੰ ਬਣਾਉਣਾ ਦੱਸਾਂਗੀ ਤੇ ਦੂਸਰੇ ਤਰੀਕੇ ਬਾਰੇ ਵੀ ਵੀਡੀਓ ਦੇ ਐਂਡ ਵਿੱਚ ਦੱਸ ਦਾਂਗੀ। ਤੁਸੀਂ ਦੋਨੋਂ ਤਰੀਕਿਆਂ ਦੇ ਨਾਲ ਇਹ ਵਾਲਾ ਡਿਜ਼ਾਈਨ ਜਿਹੜਾ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਦੋ ਸਲਾਈਆਂ ਵਿੱਚ ਬਣ ਜਾਂਦਾ ਹੈ ਤੇ ਦੋ ਸਲਾਈਆਂ ਜਿਹੜੀਆਂ ਅਸੀਂ ਇਹਦੇ ਵਿੱਚ ਗੈਪ ਵਾਸਤੇ ਪਾਉਣੀਆਂ ਹੁੰਦੀਆਂ ਨੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਹੈ। ਇੱਕ ਸਿੱਧੀ ਔਰ ਇੱਕ ਉਲਟੀ ਸਿਲਾਈ ਦੇ ਵਿੱਚ, ਦੋਨਾਂ ਸਲਾਈਆਂ ਦੇ ਵਿੱਚ ਹੀ ਡਿਜ਼ਾਈਨ ਬਣੇਗਾ। ਸਿੱਧੀ 'ਚ ਵੀ ਬਣੇਗਾ ਤੇ ਉਲਟੀ 'ਚ ਵੀ ਬਣੇਗਾ ਤੇ ਇੱਕ ਸਿੱਧੀ ਤੇ ਇੱਕ ਉਲਟੀ ਸਿਲਾਈ ਵਿੱਚ ਜਿਹੜੀ ਉਹ ਆਪਾਂ ਗੈਪ ਵਾਸਤੇ ਪਾਵਾਂਗੇ। ਤੇ ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਥੋੜੀ ਜਿੰਨੀ ਤੁਸੀਂ ਮੋਟੀ ਵੂਲ ਲਓਗੇ ਤੇ ਜ਼ਿਆਦਾ ਠੀਕ ਰਹੇਗਾ। ਮੈਂ ਬਰੀਕ ਵੂਲ ਲਈ ਹੈ ਤੇ ਇਹਦੇ ਵਾਸਤੇ ਤੁਸੀਂ ਮੋਟੀ ਵੂਲ ਹੀ ਲੈਣੀ ਆ। ਥੋੜੀ ਜਿੰਨੀ ਮੋਟੀ ਵੂਲ ਲਓਗੇ ਤੇ ਡਿਜ਼ਾਈਨ ਜਿਹੜਾ ਬਹੁਤ ਹੀ ਪਿਆਰਾ ਉੱਭਰ ਕੇ ਆਏਗਾ, ਬਹੁਤ ਸੋਹਣਾ ਲੱਗੇਗਾ। ਤੇ ਇਸ ਨੂੰ ਬਣਾਉਣ ਵਾਸਤੇ ਆਪਾਂ 4-4 ਦੇ ਹਿਸਾਬ ਨਾਲ ਕੁੰਡੇ ਲੈ ਲੈਣੇ ਆ। ਚਾਰ ਕੁੰਡੇ, ਚਾਰ ਕੁੰਡੇ, ਫਿਰ ਚਾਰ ਕੁੰਡੇ ਤੇ ਦੋਨਾਂ ਸਾਈਡਾਂ ਤੇ ਇੱਕ ਇੱਕ ਕੁੰਡਾ ਜਿਹੜਾ ਉਹ ਆਪਾਂ ਵਾਧੂ ਲੈ ਲੈਣਾ ਵਾ। ਤੇ ਹੁਣ ਆਪਾਂ ਡਿਜ਼ਾਈਨ ਜਿਹੜਾ ਬਣਾਉਣਾ ਸ਼ੁਰੂ ਕਰਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਪਹਿਲਾਂ ਸਿੱਧੀ ਸਿੱਧੀ ਬਣਾ ਲਾਂਗੇ। ਜਿਹੜੀ ਗੈਪ ਵਾਲੀ ਸਿਲਾਈ ਆ, ਬਾਰਡਰ ਬਣਾਉਣ ਤੋਂ ਬਾਅਦ ਆਪਾਂ ਨਾਲੇ ਤੇ ਕੁੰਡੇ ਵਗੈਰਾ ਜੋ ਵੀ ਵਧਾਉਣੇ ਹੋਣਗੇ ਵਧਾ ਲਾਂਗੇ ਤੇ ਨਾਲ ਹੀ ਸਿੱਧੀ ਤੇ ਉਲਟੀ ਸਿਲਾਈ ਬਣਾ ਲਾਂਗੇ। ਮੇਰੇ ਕੋਲ ਵੀ ਇੱਥੇ ਦੋ ਕੁੰਡੇ ਘੱਟ ਨੇ। ਹੁਣ ਇੱਥੇ ਨਾਲ ਹੀ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਕੁੰਡਾ ਕਿਸ ਤਰ੍ਹਾਂ ਵਧਾ ਸਕਦੇ ਹਾਂ। ਜਦੋਂ ਵੀ ਆਪਾਂ ਕਿਸੇ ਡਿਜ਼ਾਈਨ ਦੇ ਵਿੱਚ ਕੁੰਡਾ ਵਧਾਉਣਾ ਹੈ ਤੇ ਆ ਵੇਖੋ, ਇਸ ਤਰ੍ਹਾਂ ਕਰਕੇ ਪਹਿਲਾਂ ਇੱਕ ਵਾਰ ਕੁੰਡੇ ਨੂੰ ਉਣ ਲਿਆ। ਹੁਣ ਇਹਨੂੰ ਇਸ ਤਰ੍ਹਾਂ ਬੈਕ ਸਾਈਡ ਤੋਂ ਉਣ ਲਾਂਗੇ ਤੇ ਸਾਡੇ ਕੋਲੋਂ ਇੱਕ ਕੁੰਡਾ ਵੱਧ ਜਾਏਗਾ। ਮੇਰੇ ਕੋਲ ਇੱਥੇ ਦੋ ਕੁੰਡੇ ਘੱਟ ਨੇ, ਇੱਕ ਕੁੰਡਾ ਮੈਂ ਇੱਥੇ ਵਧਾ ਲਿਆ। ਹੁਣ ਫੇਰ ਆਪਾਂ ਅੱਗੇ ਜਾ ਕੇ ਥੋੜਾ ਜਿੰਨਾ ਇਸੇ ਤਰ੍ਹਾਂ ਤੁਸੀਂ ਥੋੜਾ ਥੋੜਾ ਗੈਪ ਛੱਡਦੇ ਹੋਏ, ਜੇਕਰ ਤੁਸੀਂ ਬਾਰਡਰ ਤੋਂ ਬਾਅਦ ਕੁੰਡੇ ਵਧਾਉਣੇ ਨੇ ਤੇ ਤੁਸੀਂ ਵਧਾ ਸਕਦੇ। ਇੱਥੇ ਆ ਵੇਖੋ, ਇੰਨਾ ਕੁ ਗੈਪ ਛੱਡ ਕੇ ਫੇਰ ਮੈਂ ਇੱਕ ਕੁੰਡਾ ਵਧਾ ਲਵਾਂਗੀ। ਮੇਰੇ ਕੋਲ ਦੋ ਕੁੰਡੇ ਘੱਟ ਸੀ, ਉਹ ਦੋ ਕੁੰਡੇ ਮੈਂ ਹੁਣ ਵਧਾ ਲਏ ਨੇ। ਇਸੇ ਤਰੀਕੇ ਦੇ ਨਾਲ ਤੁਸੀਂ ਵੀ ਆਪਣੇ ਕੁੰਡੇ ਜਿਹੜੇ ਨੇ ਇਸ ਤਰ੍ਹਾਂ ਬਾਰਡਰ ਤੋਂ ਬਾਅਦ ਸਿੱਧੀ ਸਿਲਾਈ ਦੇ ਵਿੱਚ ਵਧਾ ਸਕਦੇ ਜੇ। ਹੁਣ ਆਪਾਂ ਆ ਗਏ ਹਾਂ ਉਲਟੀ ਸਿਲਾਈ ਤੇ, ਤੇ ਉਲਟੀ ਸਿਲਾਈ ਜਿਹੜੀ ਆ ਇੱਥੇ ਪੂਰੀ ਉਲਟੀ ਉਲਟੀ ਬਣੇਗੀ। ਜਿਹੜੀ ਗੈਪ ਵਾਲੀ ਸਿੱਧੀ ਤੇ ਉਲਟੀ ਸਿਲਾਈ ਆ, ਉਹ ਦੋਨੋਂ ਸਿਲਾਈਆਂ ਸਿੰਪਲ ਹੀ ਬਣਨਗੀਆਂ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਜੇ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਾ ਆ ਤੇ ਤੁਸੀਂ ਸਾਡੀ ਵੀਡੀਓ ਕਿੱਥੋਂ ਦੇਖਦੇ ਹੋ।
ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਹੈ। ਇਸ ਤਰ੍ਹਾਂ ਕਰਕੇ ਆਪਾਂ ਦੋ ਸਲਾਈਆਂ ਬਣਾ ਲਈਆਂ ਨੇ। ਹੁਣ ਆ ਗਏ ਆਪਾਂ ਤੀਸਰੀ ਸਿਲਾਈ ਤੇ। ਸਿੱਧੇ ਪਾਸੇ ਡਿਜ਼ਾਈਨ ਵਾਲੀ ਸਿਲਾਈ ਬਣਾਵਾਂਗੇ। ਡਿਜ਼ਾਈਨ ਦੀ ਪਹਿਲਾ ਕੁੰਡਾ ਜਿਹੜਾ ਆਪਾਂ ਉਤਾਰ ਲੈਣਾ, ਫਿਰ ਉਸ ਤੋਂ ਬਾਅਦ ਇੱਕ ਕੁੰਡਾ ਸਿੱਧਾ ਬਣਾ ਲੈਣਾ। ਇੱਕ ਕੁੰਡਾ ਸਿੱਧਾ ਬਣਾ ਲਿਆ। ਹੁਣ ਇਹ ਦੋ ਕੁੰਡਿਆਂ ਦੇ ਕੋਲੋਂ ਇਸ ਤਰ੍ਹਾਂ ਇੱਕ ਲੂਪ ਲਵਾਂਗੇ। ਦੋ ਕੁੰਡਿਆਂ ਦੇ ਕੋਲੋਂ ਲੂਪ ਲੈ ਲਿਆ ਆ। ਫਿਰ ਦੋਨੋਂ ਕੁੰਡੇ ਸਿੱਧੇ ਬਣਾਵਾਂਗੇ, ਇੱਕ ਤੇ ਦੋ। ਦੋ ਕੁੰਡੇ ਸਿੱਧੇ ਬਣਾ ਲਏ। ਇਹ ਜਿਹੜਾ ਲੂਪ ਵਾਲਾ ਕੁੰਡਾ ਆ, ਇਹਨੂੰ ਆਪਾਂ ਇਹ ਦੋ ਕੁੰਡਿਆਂ ਦੇ ਉੱਪਰੋਂ ਇਸ ਤਰ੍ਹਾਂ ਨੀਚੇ ਸੁੱਟ ਦੇਣਾ। ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹੀ ਚਾਰ ਕੁੰਡੇ ਆਪਾਂ ਪੂਰੀ ਸਿਲਾਈ ਦੇ ਵਿੱਚ ਰਿਪੀਟ ਕਰਨੇ ਆ। ਫਿਰ ਵੇਖੋ, ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਦੇ ਕੋਲੋਂ ਆਪਾਂ ਲੂਪ ਲੈ ਲੈਣਾ ਵਾ, ਫਿਰ ਦੋ ਕੁੰਡੇ ਸਿੱਧੇ ਬਣਾ ਲਾਂਗੇ। ਜਿਹੜਾ ਲੂਪ ਲਿਆ ਹੈ ਆਪਾਂ, ਉਹਨੂੰ ਇਹ ਦੋ ਕੁੰਡਿਆਂ ਦੇ ਉੱਪਰ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਇਸ ਤੋਂ ਬਾਅਦ ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ। ਇਹੀ ਚਾਰ ਕੁੰਡੇ ਆਪਾਂ ਬਾਰ-ਬਾਰ ਰਿਪੀਟ ਕਰਾਂਗੇ। ਫਿਰ ਇੱਕ ਕੁੰਡਾ ਸਿੱਧਾ, ਫਿਰ ਦੋ ਕੁੰਡਿਆਂ ਦੇ ਕੋਲੋਂ ਲੂਪ ਲਵਾਂਗੇ, ਫਿਰ ਦੋਨੋਂ ਕੁੰਡੇ ਸਿੱਧੇ ਬਣਾ ਕੇ ਤੇ ਜਿਹੜਾ ਆਪਾਂ ਲੂਪ ਲਿਆ ਆ, ਉਹਨੂੰ ਇਹਦੇ ਉੱਪਰੋਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦਾਂਗੇ। ਫਿਰ ਇੱਕ ਕੁੰਡਾ ਸਿੱਧਾ। ਫਿਰ ਹੁਣ ਅਗਲਾ ਡਿਜ਼ਾਈਨ, ਇੱਥੇ ਸਾਡੇ ਕੋਲੋਂ ਦੋ ਕੁੰਡੇ ਵਿੱਚ ਸਿੱਧੇ ਆ ਜਾਂਦੇ, ਇੱਕ ਇੱਧਰ ਵਾਲੇ ਡਿਜ਼ਾਈਨ ਦੇ, ਇੱਕ ਉੱਧਰ ਵਾਲੇ ਡਿਜ਼ਾਈਨ ਦੇ। ਲੂਪ ਲਵਾਂਗੇ, ਫਿਰ ਦੋ ਕੁੰਡੇ ਸਿੱਧੇ ਬਣਾਵਾਂਗੇ। ਜਿਹੜਾ ਲੂਪ ਲਿਆ ਸੀ, ਉਹਨੂੰ ਆਪਾਂ ਇਹਦੇ ਉੱਪਰੋਂ ਇਸ ਤਰ੍ਹਾਂ ਕਰਕੇ ਨੀਚੇ ਸੁੱਟ ਦੇਣਾ। ਫਿਰ ਇੱਕ ਕੁੰਡਾ ਸਿੱਧਾ ਬਣਾਵਾਂਗੇ ਤੇ ਲਾਸਟ ਵਾਲਾ ਕੁੰਡਾ ਜਿਹੜਾ, ਉਹਨੂੰ ਵੀ ਆਪਾਂ ਸਿੱਧਾ ਬਣਾਵਾਂਗੇ। ਇੱਕ ਸਿਲਾਈ ਬਣ ਗਈ ਆ। ਹੁਣ ਆ ਗਏ ਦੂਸਰੀ ਸਿਲਾਈ ਤੇ। ਉਲਟੇ ਪਾਸੇ ਪਹਿਲਾ ਕੁੰਡਾ ਉਤਾਰ ਲਿਆ। ਫਿਰ ਵੇਖੋ ਕੀ ਕਰਨਾ। ਇਹ ਸਾਡੇ ਕੋਲ ਸਿੱਧਾ ਕੁੰਡਾ ਸੀ ਤੇ ਇਹ ਦੋ ਕੁੰਡਿਆਂ ਤੇ ਆਪਾਂ ਲੂਪ ਲਿਆ ਸੀ। ਹੁਣ ਇਹ ਜਿਹੜਾ ਕੁੰਡਾ ਆ, ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਤੇ ਇਹਨਾਂ ਨੂੰ ਟਵਿਸਟ ਕਰ ਲੈਣਾ। ਇਹ ਵਾਲੇ ਕੁੰਡੇ ਨੂੰ ਆਪਾਂ ਇੱਧਰ ਲੈ ਆਉਣਾ ਤੇ ਦੋਨਾਂ ਕੁੰਡਿਆਂ ਨੂੰ ਉਲਟੇ ਬਣਾ ਦੇਣਾ, ਇੱਕ ਤੇ ਦੋ। ਦੋ ਕੁੰਡਿਆਂ ਨੂੰ ਉਲਟੇ ਬਣਾਤਾ। ਹੁਣ ਇੱਧਰ ਵਾਲਾ ਕੁੰਡਾ ਜਿਹੜਾ ਆਪਾਂ ਇੱਧਰ ਕਰਕੇ ਪਹਿਲਾਂ ਉਣਨਾ, ਪਹਿਲਾਂ ਆਪਾਂ ਇਹ ਵਾਲਾ ਕੁੰਡਾ ਉਣਾਂਗੇ। ਇਸ ਤਰ੍ਹਾਂ ਕਰਕੇ ਇਹ ਕੁੰਡਾ ਉਣ ਲਿਆ। ਹੁਣ ਆਹ ਜਿਹੜਾ ਕੁੰਡਾ, ਇਹਨੂੰ ਆਪਾਂ ਬਾਅਦ ਵਿੱਚ ਉਣ ਲੈਣਾ। ਇਹ ਸਾਡਾ ਚਾਰ ਕੁੰਡਿਆਂ ਦਾ ਡਿਜ਼ਾਈਨ ਬਣ ਗਿਆ। ਅੱਗੇ ਫਿਰ ਚਾਰ ਕੁੰਡਿਆਂ ਦਾ ਡਿਜ਼ਾਈਨ ਇੱਦਾਂ ਹੀ ਬਣਾਵਾਂਗੇ। ਇਹ ਵਾਲਾ ਕੁੰਡਾ ਜਿਹੜਾ, ਇਹਨੂੰ ਇੱਧਰ ਵਾਲੀ ਸਿਲਾਈ ਤੇ ਪਾ ਕੇ ਇਸ ਕੁੰਡੇ ਨੂੰ ਆਪਾਂ ਇੱਧਰ ਲੈ ਆਉਣਾ ਹੈ ਤੇ ਦੋਨਾਂ ਕੁੰਡਿਆਂ ਨੂੰ ਬੈਕ ਲੂਪ ਦੇ ਨਾਲ, ਸੌਰੀ, ਦੋਨਾਂ ਕੁੰਡਿਆਂ ਨੂੰ ਉਲਟਾ ਬਣਾ ਲੈਣਾ ਆਪਾਂ। ਹੁਣ ਇਹ ਵਾਲਾ ਕੁੰਡਾ ਜਿਹੜਾ, ਇਹਨੂੰ ਆਪਾਂ ਪਹਿਲਾਂ ਬੁਣ ਲਾਂਗੇ ਤੇ ਆਹ ਵਾਲੇ ਕੁੰਡੇ ਨੂੰ ਬਾਅਦ ਚ ਬੁਣਾਂਗੇ। ਬਸ ਇਹੀ ਚਾਰ ਕੁੰਡੇ ਜਿਹੜੇ ਅਸੀਂ ਰਿਪੀਟ ਕਰਨੇ। ਇੱਧਰ ਵਾਲਾ ਕੁੰਡਾ ਆਪਾਂ ਉਤਾਰ ਕੇ ਟਵਿਸਟ ਕਰ ਲੈਣਾ ਵਾ ਤੇ ਉਧਰ ਵਾਲਾ ਕੁੰਡਾ ਜਿਹੜਾ ਆਪਾਂ ਬਿਨਾਂ ਉਤਾਰੇ ਹੀ ਟਵਿਸਟ ਕਰ ਲੈਣਾ। ਇਸ ਤਰ੍ਹਾਂ ਕਰਕੇ ਇਹ ਕੁੰਡੇ ਨੂੰ ਪਹਿਲਾਂ ਬਣਾ ਲਾਂਗੇ ਉਲਟਾ ਤੇ ਆਹ ਵਾਲੇ ਕੁੰਡੇ ਨੂੰ ਬਾਅਦ ਵਿੱਚ ਉਲਟਾ ਬਣਾ ਲਾਂਗੇ। ਫਿਰ ਵੇਖੋ, ਇਹ ਜਿਹੜਾ ਕੁੰਡਾ ਆਪਾਂ ਇਸ ਤਰ੍ਹਾਂ ਸਿਲਾਈ ਇਹਦੇ ਵਿੱਚ ਪਾ ਲੈਣੀ ਆ ਤੇ ਆਹ ਵਾਲੇ ਕੁੰਡੇ ਨੂੰ ਉਤਾਰ ਕੇ ਇੱਧਰ ਕਰ ਲੈਣਾ ਆ ਤੇ ਦੋਨਾਂ ਨੂੰ ਹੀ ਆਪਾਂ ਉਲਟੇ ਬਣਾ ਲਾਂਗੇ। ਫਿਰ ਜਦੋਂ ਇੱਧਰ ਵਾਲਾ ਟਵਿਸਟ ਕਰਨਾ, ਫਿਰ ਇਹ ਵਾਲਾ ਜਿਹੜਾ ਉਲਟਾ ਕੁੰਡਾ ਆਪਾਂ ਪਹਿਲਾਂ ਬਣਾ ਲੈਣਾ ਇੱਧਰੋਂ ਦੀ, ਅੱਗੇ ਵਾਲਾ ਕੁੰਡਾ ਪਹਿਲੋਂ ਬਣਾਉਣਾ ਹੈ, ਜਿਹੜਾ ਆਹ ਕੁੰਡਾ ਇਹਨੂੰ ਆਪਾਂ ਬਾਅਦ ਚ ਬਣਾਉਣਾ। ਧਿਆਨ ਨਾਲ ਤੁਸੀਂ ਐਂਡ ਤੱਕ ਡਿਜ਼ਾਈਨ ਵੇਖਿਆ ਕਰੋ, ਡਿਜ਼ਾਈਨ ਜਿਹੜਾ ਫੇਰ ਹੀ ਸਮਝ ਆਉਂਦਾ ਹੈ। ਤੇ ਆ ਵੇਖੋ, ਇਸ ਤਰ੍ਹਾਂ ਕਰਕੇ ਛੋਟਾ ਛੋਟਾ ਡਿਜ਼ਾਈਨ ਜਿਹੜਾ ਬਣ ਕੇ ਤਿਆਰ ਹੋ ਜਾਂਦਾ। ਇਸ ਤੋਂ ਬਾਅਦ ਫਿਰ ਆਪਾਂ ਉਲਟੀ ਸਿੱਧੀ ਸਿਲਾਈ ਬਣਾਵਾਂਗੇ। ਇਹੀ ਬਾਰ-ਬਾਰ ਆਪਾਂ ਚਾਰ ਸਿਲਾਈਆਂ ਜਿਹੜੀਆਂ ਰਿਪੀਟ ਕਰਦੇ ਜਾਣਾ ਹੈ। ਤੇ ਜਦੋਂ ਆਪਾਂ ਅੱਗੇ ਤੋਂ ਅੱਗੇ ਬਣਾਉਂਦੇ ਜਾਵਾਂਗੇ ਤੇ ਡਿਜ਼ਾਈਨ ਸਾਡਾ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਏਗਾ। ਬਹੁਤ ਹੀ ਪਿਆਰਾ ਲੱਗਦਾ, ਬਿਲਕੁਲ ਰੈਡੀਮੇਡ ਦੀ ਤਰ੍ਹਾਂ ਇਹ ਡਿਜ਼ਾਈਨ ਲੱਗਦਾ ਹੈ। ਤੇ ਜੇਕਰ ਤੁਸੀਂ ਇਸ ਡਿਜ਼ਾਈਨ ਨੂੰ ਥੋੜਾ ਜਿਹਾ ਚੇਂਜ ਕਰਨਾ ਚਾਹੁੰਦੇ ਜੇ, ਤੁਸੀਂ ਇੱਥੇ ਇੱਕ ਇੱਕ ਉਲਟਾ ਕੁੰਡਾ ਵਿੱਚ ਰੱਖ ਸਕਦੇ ਜੇ, ਦੋ ਦੋ ਉਲਟੇ ਕੁੰਡੇ ਵੀ ਰੱਖ ਸਕਦੇ ਜੇ। ਉਲਟੇ ਕੁੰਡੇ ਰੱਖ ਕੇ ਤੁਸੀਂ ਇਹ ਵਾਲਾ ਡਿਜ਼ਾਈਨ ਬਣਾਓਗੇ ਤੇ ਸਿੱਧੀਆਂ ਲਸਰਾਂ ਬਣਨਗੀਆਂ ਤੇ ਇਸ ਤਰ੍ਹਾਂ ਜਿਹੜੀਆਂ ਇਸ ਸਾਈਡ ਨੂੰ ਲਾਈਨਾਂ ਬਣਦੀਆਂ ਨੇ। ਤੁਸੀਂ ਕਿਸੇ ਤਰੀਕੇ ਦੇ ਨਾਲ ਵੀ ਇਹ ਡਿਜ਼ਾਈਨ ਜਿਹੜਾ ਬਣਾ ਕੇ ਤਿਆਰ ਕਰ ਸਕਦੇ ਜੇ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਕਰਕੇ ਜਾਣਾ, ਕਮੈਂਟ ਕਰਕੇ ਜਾਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।